ਲੋ ਜੀ, ਪੱਠੇ ਬੀਜਣ ਲੱਗੇ ਆ। ਨਹੀਂ, ਆ ਡੋਰ ਵਿਖਾਈ ਕਿਹੜੀ ਏ? ਕੱਚ ਵਾਲੀ ਡੋਰ ਹੈ ਨਾ, ਉਹ ਹੀ ਹੈ ਡੋਰ। ਇਹ ਜਿੱਥੇ ਵੱਜ ਗਈ ਨਾ, ਵੱਢ ਦੂਗੀ, ਕਿਸੇ ਦਾ ਗਲਾ ਵੀ ਵੱਢਦੀ, ਉਂਗਲੀ ਵੱਢਦੀ। ਇਹਨੂੰ ਲੈ ਜਾਓ, ਲੈ ਜਾਓ, ਲੈ ਜਾਓ ਇਹਨੂੰ ਛੇਤੀ। ਇਹਨੂੰ ਬਦਲ ਕੇ ਨਾ ਉੱਥੇ ਸਾੜ ਦਿਓ ਇਹਨੂੰ ਅੱਜ ਚੁੱਲ੍ਹੇ 'ਚ। ਪਤਾ ਕਿੰਨੀ ਇਹਦਾ ਪੁਲਿਸ ਕੇਸ ਹੋ ਜਾਣਾ ਤੁਹਾਡੇ ਤੇ। ਲਓ ਵੀਰ ਜੀ, ਪੱਠੇ ਬੀਜਣ ਲੱਗੇ ਆ ਤੇ ਬੀ ਮੇਰੇ ਹਿਸਾਬ ਨਾਲ ਸੜਤ ਹੈ। ਦੇਖਦੇ ਹਾਂ, ਪੁੱਛਦੇ ਹਾਂ ਡੈਡੀ ਕੋ। ਤੇ ਆ ਸਿੱਧਾ ਰੂਟਾਵੀਟਰ ਮਾਰ ਕੇ ਤੇ ਬਾਅਦ ਚ ਉੱਤੇ ਸੱਟ ਦੇਣਾ ਬੀਜ ਮੱਕੇ ਦਾ। ਤਾਂ ਮੈਂ ਥੋੜੀ ਸਫਾਈ ਕਰ ਲਾਂ, ਬਾਕੀ ਵੀਡੀਓ ਬਾਅਦ ਚ ਬਣਾਵਾਂਗੇ। ਪਾਪਾ ਆ ਕੇ ਲੱਗ ਗਏ ਨੇ। ਲਓ ਜੀ, ਬੀਜ ਵਾਲੀਆਂ ਥੈਲੀਆਂ ਖੋਲ੍ਹਤੀਆਂ, ਮੱਕਾ ਬੀਜਣ ਲੱਗੇ ਆ। ਤੇ ਦੱਸਿਓ ਕਮੈਂਟ ਕਰਕੇ ਵੀ ਸਹੀ ਟਾਈਮ ਹੈ ਮੱਕਾ ਬੀਜਣ ਦਾ। ਤਾਂ ਰੂਟਾਵੀਟਰ ਮਾਰੀ ਜਾਂਦੇ ਆ ਸਿੱਧਾ, ਮਤਲਬ ਵਿੱਚੇ ਗੰਦ ਗੁੰਦ ਜਿਹਾ ਸਾਰਾ ਪਰਾਲੀ ਪਰੂਲੀ ਝੋਨਾ ਜਿਹਾ ਲਾਇਆ ਸੀ ਤੇ ਵਿੱਚੇ ਅਸੀਂ ਕਰ ਦੇਣਾ ਇਕੱਠਾ ਤੇ ਬਾਅਦ ਚ ਛੱਟਾ ਦੇ ਕੇ ਫੇਰ ਦੁਬਾਰਾ ਰੂਟਾਵੀਟਰ ਮਾਰ ਦੇਣਾ। ਤੁਸੀਂ ਵੀ ਐਵੇਂ ਪ- ਬੀਜੇ ਨੇ ਪੱਠੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਵਾਹ ਕੇ ਤੇ ਛੱਟਾ ਮਾਰ ਦੇਣਾ। ਚਲੋ ਇਹ ਸੌਖੇ ਆਪਣੇ ਘਰ ਇੱਥੋਂ ਨੇੜੇ ਆ ਤੇ ਇੱਥੋਂ ਚੱਕ ਕੇ ਪੱਠੇ ਆਪਾਂ ਪਰਲੀ ਸਾਈਡ ਦੀ ਪਿੱਪਲ ਵਾਲ ਦੀ ਘਰੇ ਲੈ ਜਾਣੇ ਆਪਣੇ। ਹੋਰ ਇੱਕ ਵਾਰੀ ਮਾਰ ਕੇ ਰੂਟਾਵੀਟਰ ਹੱਲਾਂ ਤੇ ਸੱਟ ਦੇਣ ਲੱਗੇ ਆ ਮੱਕੇ ਦਾ ਬੀਜ। ਸੱਟ ਕੇ ਤੇ ਇੱਕ ਵਾਰ ਫੇਰ ਆਪਾਂ ਇਹ ਤੇ ਰੂਟਾਵੇਟਰ ਮਾਰ ਦੇਣਾ ਤੇ ਜਦੋਂ ਪੱਠੇ ਉੱਗ ਗਏ, ਵੱਤਰ ਹੈਗਾ, ਉਦੋਂ ਆਪਾਂ ਪਾਣੀ ਲਾ ਦਾਂਗੇ। ਤੇ ਤੁਸੀਂ ਕਿਹੜੇ ਤਰੀਕੇ ਨਾਲ ਬੀਜਦੇ ਹੋ, ਜ਼ਰੂਰ ਦੱਸਿਓ। ਅਸੀਂ ਤਾਂ ਐਵੇਂ ਬੀਜੀਏ, ਹਰ ਸਾਲ ਐਵੇਂ ਹੀ ਬੀਜੀਦੇ, ਵਧੀਆ ਪੱਠੇ ਹੁੰਦੇ ਨੇ। ਆਹ ਘੇਰੇ ਦਾ ਛ ਮੱਕਾ ਸੱਟਤਾ ਹੈ ਤੇ ਸਹੀ ਟਾਈਮ ਹੈ ਮੱਕੇ ਦਾ। ਹੁਣ ਬਾਅਦ ਚ ਫਿਰ ਸ਼ਟਾਲਾ ਬਰਸੀਨ ਬੀਜਣ ਦਾ ਟਾਈਮ ਆ ਜਾਣਾ। ਤੁਸੀਂ ਪਤੰਦਰੋਂ ਉਦੋਂ ਦੇ ਇੱਥੇ ਪਤੰਗ ਚੜਾਈ ਜਾਂਦੇ ਜੇ, ਪੱਠੇ ਏਡੇ ਵੱਡੇ ਹੋ ਗਏ। ਲੈ ਵੀ ਮੱਕੀ ਉੱਗ ਗਈ ਏ। ਹਫ਼ਤੇ ਕੁ ਬਾਅਦ ਆਪਾਂ ਗੇੜਾ ਮਾਰ ਕੇ ਵੇਖਿਆ, ਕੁਛ ਦਾਣੇ ਉੱਤੇ ਪਏ ਨੇ ਤੇ ਵਿੱਚ ਸੱਟਤਾ ਥੋੜਾ ਸਵਾਂਖ ਦਾ ਬੀ। ਵਧੀਆ ਤਕਨੀਕ ਕੰਮ ਕਰ ਗਈ, ਵਧੀਆ ਵਧੀਆ ਉੱਗ ਗਿਆ ਮੱਕਾ। ਉਹ ਸਾਡੀ ਗਾਂ ਚਰਨ ਦੀ, ਉਹਨੂੰ ਮੈਂ ਲੈ ਕੇ ਆਵਾਂ। ਵੀਡੀਓ ਕਿਵੇਂ ਲੱਗੀ ਸਾਰੇ ਸ਼ੇਅਰ ਕਰ ਦਿਓ।